ਤੁਸੀਂ ਨਾਂ ਸੁਣਿਆ ਬੂਟਾ ਸਿੰਘ ਦਾ? ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ। ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ, ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਪੱਗ ਵਾਲਾ। ਅੱਜ ਤੱਕ ਕਿਸੇ ਪਾਰਟੀ ਨੇ ਕੋਈ ਦਲਿਤ ਭਰਾ ਨੂੰ ਦੇਸ਼ ਦਾ ਗ੍ਰਹਿ ਮੰਤਰੀ ਨਹੀਂ ਬਣਾਇਆ। ਫਿਰ ਚੰਨੀ ਸਾਹਿਬ ਨੂੰ ਪੰਜਾਬ 'ਚ ਮੁੱਖ ਮੰਤਰੀ ਬਣਾਤਾ, ਦਲਿਤ ਬੰਦੇ ਨੂੰ। ਨਹੀਂ ਤਾਂ ਬਾਦਲ ਦਾ ਮੁੰਡਾ ਹੀ ਬਣਦਾ ਹੈ। ਵੱਡੇ ਲੋਕ ਬਣਦੇ ਸੀ। ਮਤਲਬ ਕਿ ਕਾਂਗਰਸ ਪਾਰਟੀ ਨਾ ਗਰੀਬ ਵੇਖਦੀ ਹੈ, ਨਾ ਅਮੀਰ, ਨਾ ਜਾਤੀ, ਸਭ ਨੂੰ ਹਿੱਕ ਨਾਲ ਲਾਉਂਦੀ ਹੈ। ਇਸੇ ਕਰਕੇ ਕਾਂਗਰਸ ਨੇ ਕਾਨੂੰਨ ਬਣਾਇਆ। ਮੁਰਾਦਪੁਰੇ ਵਾਲਿਓ, ਇਹ ਜਿਹੜੀ ਕਣਕ ਮਿਲਦੀ ਹੈ, ਇਹ ਸੈਂਟਰ ਦਿੰਦਾ। ਸੋਨੀਆ ਗਾਂਧੀ ਬਿਮਾਰ ਸੀ ਇੱਕ ਦਿਨ, ਪਰ ਮਨਮੋਹਨ ਸਿੰਘ ਤੇ ਸੋਨੀਆ ਗਾਂਧੀ ਫੂਡ ਸਿਕਿਉਰਿਟੀ ਬਿੱਲ ਤੇ, ਖਾਦ ਸੁਰੱਖਿਆ ਬਿੱਲ ਤੇ ਦਸਤਖਤ ਕਰਕੇ ਗਈ। ਦਿਲ 'ਚ ਦਰਦ ਹੋ ਰਿਹਾ ਸੀ। ਉਹ ਕਹਿੰਦੀ ਪਾਰਲੀਮੈਂਟ 'ਚ ਦਸਤਖਤ ਕਰਕੇ ਜਾਊਂਗੀ, ਉਦੋਂ ਪਹਿਲਾਂ ਹਸਪਤਾਲ ਦਾਖਲ ਨਹੀਂ ਹੁੰਦੀ। ਇਹ ਕੰਮ ਨਿਬੇੜਨਾ, ਗਰੀਬਾਂ ਨੂੰ ਕਣਕ ਮਿਲਦੀ ਰਵੇ।
ਬੋਲੇ ਸੋ ਨਿਹਾਲ ਰਾਜਾ ਵੜਿੰਗ ਜੀ।
ਪੁਰਾਣਾ ਰਾਜ ਹੁੰਦਾ ਸੀ, ਪਹਿਲਾਂ ਖੰਡ ਵੀ ਮਿਲਦੀ ਹੁੰਦੀ ਸੀ, ਮਿੱਟੀ ਦਾ ਤੇਲ ਵੀ ਮਿਲਦਾ ਸੀ। ਇਹ ਰਾਜ ਹੁੰਦਾ ਸੀ ਉਦੋਂ ਕਾਂਗਰਸ ਦਾ। ਲੋਕ ਕਹਿੰਦੇ ਸੱਠ ਸਾਲ ਕਾਂਗਰਸ ਨੇ ਰਾਜ ਕੀਤਾ ਤੇ ਕਾਂਗਰਸ ਨੇ ਗਰੀਬਾਂ ਦੀ ਤੂਤੀ ਬੋਲਣ ਲਾਈ ਹੈ। ਇਸ ਕਰਕੇ ਤੇ ਸਾਡੀ ਵੀ ਗਰੀਬਾਂ ਨੇ ਕਦੇ ਬਾਂਹ ਫੜਨ ਤੋਂ ਨਾ ਨਹੀਂ ਕੀਤਾ। ਵੱਡੀ ਕੋਠੀ ਤੋਂ ਤਾਂ ਜਵਾਬ ਮਿਲ ਸਕਦਾ ਹੈ, ਲੇਕਿਨ ਗਰੀਬਾਂ ਦੇ ਵਿਹੜੇ ਚੋਂ ਕਦੇ ਸਾਨੂੰ ਜਵਾਬ ਨਹੀਂ ਮਿਲਿਆ ਸਾਡੀ ਹਿੱਕ ਨਾਲ ਲਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ ਕੁਝ ਦਿਨ ਪਹਿਲਾਂ ਵੜਿੰਗ ਸਾਹਿਬ ਨੇ ਇੱਕ ਵੀਡੀਓ ਉਹ ਮੈਂ ਸੁਣੀ ਆ ਤੇ ਸਾਹਿਬ ਬੂਟਾ ਸਿੰਘ ਦਾ, ਹੋਮ ਮਿਨਿਸਟਰ ਜਿਹੜੇ ਦੇਸ਼ ਦੇ ਰਹਿ ਚੁੱਕੇ, ਉਹਦਾ ਮਜ਼ਾਕ ਬਹੁਤ ਕੋਝੇ ਹਰਕਤਾਂ ਨਾਲ, ਸ਼ਬਦਾਂ ਨਾਲ ਉਹਨਾਂ ਕੀਤਾ। ਤੇ ਮੈਂ ਸਮਝਦਾ ਇਹ ਉਹਨਾਂ ਦਾ ਮਜ਼ਾਕ ਨਹੀਂ ਹੈ, ਸਮੁੱਚੇ ਸਾਡੇ ਸਮਾਜ ਦਾ, ਗਰੀਬ ਭਾਈਚਾਰੇ ਦਾ ਹੈ ਕਿ ਜਿਹੜਾ ਉਹਨਾਂ ਨੂੰ ਕਹਿਤਾ ਕਿ ਉਹ ਪੱਠੇ ਪਾਉਣ ਵਾਲੇ ਸੀ, ਰੰਗ ਦੇ ਕਾਲੇ ਸੀ। ਤੇ ਮੈਂ ਸਮਝਦਾ ਕਿ ਉਹ ਰੰਗ ਦੇ ਤੇ ਕੀ ਕਾਲੇ ਸੀ, ਇਹ ਇਹ ਇਹਨਾਂ ਦੇ ਦਿਲ ਕਾਲੇ ਨੇ ਜਿਹੜੇ ਇਹੋ ਜਿਹੀਆਂ ਗੱਲਾਂ ਕਰ ਰਹੇ ਆ ਕਾਂਗਰਸ ਵਾਲੇ। ਤੇ ਮੈਂ ਸਮੁੱਚੇ ਸਮਾਜ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਨੂੰ ਪਛਾਣੀਏ। ਇਹ ਸ਼ੁਰੂ ਤੋਂ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਕਾਂਗਰਸ ਨੇ ਗਰੀਬਾਂ ਨਾਲ ਧਰੋਹ ਕਰਦੀ ਆ ਰਹੀ ਕਰਦੀ। ਅੱਜ ਉਹ ਗੱਲਾਂ ਸਾਹਮਣੇ ਆ ਰਹੀਆਂ। ਉਹ ਵੇਖ ਕੇ ਵੀ ਨਹੀਂ ਸਿਖਾ ਰਹੇ ਆਪਣੇ ਲੀਡਰਾਂ ਨੂੰ ਜਾਂ ਆਪਣੇ ਜਿਹੜੇ ਸਮਾਜ ਦੇ ਅਫਸਰ ਨੇ। ਇਸ ਕਰਕੇ ਮੈਂ ਕਹੂੰਗਾ ਕਿ ਇਹਨਾਂ ਦਾ ਬਾਈਕਾਟ ਸਾਰਾ ਸਮੁੱਚਾ ਸਮਾਜ ਕਰੇ ਔਰ ਜਿੰਨਾ ਚਿਰ ਇਹ ਮਾਫੀ ਨਹੀਂ ਮੰਗ ਜਾਂ ਮੰਗ ਲੈਂਦੇ, ਖਾਸ ਕਰਕੇ ਜਿੱਥੇ ਜਿਹਨੇ ਵੀਡੀਓ ਰਿਲੀਜ਼ ਕੀਤੀ ਆ, ਉਹ ਸਮਾਜ ਵਾਲੇ ਸਾਰੇ ਬਾਈਕਾਟ ਕਰਨ ਤੇ ਮਾਫੀ ਮੰਗੇ। ਓਨਾ ਚਿਰ ਇਹਦਾ ਮਤਲਬ ਬਾਈਕ ਜਿੱਥੇ ਵੀ ਕਿਤੇ ਮਿਲਦਾ, ਉਹਦਾ ਘਿਰਾਓ ਵੀ ਕੀਤਾ ਜਾਵੇ। ਇਹ ਸਮੁੱਚੇ ਸਮਾਜ ਦਾ ਸਿਰ ਨਿਵਾਂ ਕਰਨ ਦੀ ਇਹਨੇ ਕੋਸ਼ਿਸ਼ ਕੀਤੀ ਹੈ, ਸਮੁੱਚੀ ਕਮਿਊਨਿਟੀ ਦਾ ਇਹਨਾਂ ਨੇ ਸੋਚ ਮਤਲਬ ਸੋਚ ਨੂੰ ਮਤਲਬ ਠੇਸ ਪਹੁੰਚਾਈ ਆ। ਇਸ ਕਰਕੇ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।